ਕਿਸੇ ਨੂੰ ਖਤਮ ਕਰਨਾ ਹੀ ਜਿਹੜੀ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਤੁਸੀਂ ਐਜ਼ ਅ ਐਡਵੋਕੇਟ ਤੁਸੀਂ ਕੀ ਸਮਝਦੇ ਹੋ?
ਮਾਰਨ ਦਾ ਹੱਕ ਪਰਮਾਤਮਾ ਨੇ ਕਿਸੇ ਨੂੰ ਨਹੀਂ ਦਿੱਤਾ। ਔਰ ਅਸੀਂ ਉਸ ਬਾਬੇ ਨਾਨਕ ਦੇ, ਗੁਰੂ ਗੋਬਿੰਦ ਸਿੰਘ ਨੂੰ ਦਾ ਧਿਆਨ ਕਰਕੇ ਦੇਖੀਏ, ਜਿਨ੍ਹਾਂ ਨੇ ਔਰਤ ਨੂੰ ਬਾਬੇ ਨਾਨਕ ਨੇ ਐਡੀ ਪਦਵੀ ਦਿੱਤੀ, ਸੋ ਕਉ ਮੰਦਾ ਆਖੀਏ ਜਿਨੇ ਜੰਮੇ ਰਾਜਾ।
ਹੂੰ ਮੰਦਾਖੀ ਜੀ।
ਤੇ ਮਾਰਨ ਦਾ ਉਹਦੇ ਵੀ ਪਿੱਛੇ ਉਹਦੇ ਬੱਚੇ ਹੋਣੇ ਆ, ਉਹਦੀ ਮਾਂ ਕੋਈ ਉਹਦੇ ਵੀ ਹੋਣੇ ਆ, ਤੇ ਮਾਰ ਦੇਣਾ ਕਿਸੇ ਨੂੰ ਗਲਤ ਗੱਲ ਹੈ। ਵਿਚਾਰਾਂ ਦੀ ਅਸਹਿਮਤੀ ਹੋ ਕੇ ਉਹ 'ਤੇ ਪਰਚਾ ਕਰਾਉਂਦੇ, ਉੱਤੇ ਤੁਸੀਂ ਚੈਨਲ ਨੂੰ ਰਿਪੋਰਟ ਕਰਕੇ ਚੈਨਲ ਬੰਦ ਕਰਾ ਸਕਦੇ, ਪਰ ਮਾਰਨ ਦਾ ਹੱਕ ਕਿਹਨੇ ਤੁਹਾਨੂੰ ਦਿੱਤਾ? ਅੱਜ ਜਿਹੜੇ ਉਹਨੂੰ ਕਮੈਂਟ ਕਰਦੇ ਕਿ ਚੰਗਾ ਕੀਤਾ, ਮੈਂ ਕਹਿੰਦਾ ਜੀ ਇਹ 'ਚ ਸਰਚ ਕਰਾ ਲਓ, ਇਨਵੈਸਟੀਗੇਸ਼ਨ ਕਰਾ ਲਓ, ਪੰਜਾਹ ਪਰਸੈਂਟ ਤੋਂ ਵੱਧ ਉਹਦੇ ਫੋਲੋਅਰ ਹੋਣਗੇ ਜਿਹੜੇ ਅੱਜ ਕਮੈਂਟ ਕਰਦੇ ਕਿ ਚੰਗਾ ਕੀਤਾ।
ਜਿਵੇਂ ਦਾ ਕੰਟੈਂਟ ਉਹਦੀਆਂ ਬਹੁਤ ਸਾਰੀਆਂ ਵੀਡੀਓ 'ਚ ਇਦਾਂ ਦਾ ਸੀ ਕਿ ਉਹ ਜੋ ਬੋਲ ਰਹੀ ਸੀ ਸਹੀ ਨਹੀਂ ਸੀ, ਬੱਚੇ ਵੀ ਉਹਦੀ ਰੀਸ ਕਰ ਰਹੇ ਸੀ, ਤਾਂ ਲੋਕ ਇਸ ਗੱਲ ਦਾ ਹਵਾਲਾ ਦੇ ਕੇ ਕਹਿ ਰਹੇ ਨੇ ਕਿ ਸਹੀ ਹੋਇਆ।
ਜਿੱਦਣ ਉਹਦੇ ਦਸ ਹਜ਼ਾਰ ਫੋਲੋਅਰ ਸੀ ਤੇ ਉਹਦਾ ਲੋਕਾਂ ਨੇ ਲਾਈਕ ਕੀਤਾ, ਵਧਣ ਲੱਗੇ, ਤੇ ਤਾਂ ਹੀ ਉਹ ਇੱਥੋਂ ਪਹੁੰਚੀ ਆ, ਤਾਂ ਪਹੁੰਚੀ ਤਾਂ ਉਹ ਜ਼ਿਆਦਾ ਦਿਖਣ ਲੱਗ ਗਈ। ਜੇ ਅਸੀਂ ਲਾਈਕ ਇਹਨਾਂ ਨੂੰ ਕਰਦੇ ਨਾ, ਉਹਨੂੰ ਦੇਖਦੇ ਨਾ ਵੱਧਦੀ। ਇਸ ਕਰਕੇ ਸਮਾਜਿਕ ਪੱਖ ਤੋਂ ਗਲਤ ਕਰ ਰਹੀ ਸੀ। ਅਸੀਂ ਉਹਨੂੰ ਰੋਕਣ ਵਾਸਤੇ ਵੀ ਸਮਾਜਿਕ ਪੱਖ ਤੋਂ ਹੀ ਕਰ ਸਕਦੇ, ਕਾਨੂੰਨੀ ਤਰੀਕੇ ਨਾਲ ਕਰ ਸਕਦੇ ਸੀ। ਜਿਹੜੇ ਉਹਨੂੰ ਦੇਖਦੇ ਸੀ ਉਹਦੀ ਕੀ ਤੁਸੀਂ ਉਹਨੂੰ ਸਜ਼ਾ ਦੇਣਾ ਚਾਹੋਗੇ? ਉਹਨੇ ਕਸੂਰਵਾਰ ਉਹ ਵੀ ਆ ਜਿਹੜੇ ਉਹਨੂੰ ਵੇਖਦੇ ਸੀ, ਜਿਹੜੇ ਉਹਨੂੰ ਕਰਦੇ ਸੀ, ਠੀਕ ਹੈ। ਇਸ ਕਰਕੇ ਕਿਉਂਕਿ ਮੈਂ ਫਿਰ ਕਹਿੰਦਾ ਉਹ ਨਾ ਪਹਿਲੀ ਸੀ ਨਾ ਆਖਰੀ ਸੀ।
ਵਿਚਾਰਾਂ ਦੇ ਮਤਭੇਦ 'ਤੇ ਹੀ ਆਪਾਂ ਗੱਲ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਹਾਲ ਹੀ ਦੇ ਵਿੱਚ ਕੰਚਨ ਕੁਮਾਰੀ ਵਾਲਾ ਕਾਂਡ ਤੁਹਾਨੂੰ ਵੀ ਪਤਾ ਹੋਇਆ ਪਤਾ ਹੋਏਗਾ ਹੋਇਆ। ਉਸ ਤੋਂ ਬਾਅਦ Amritpal Singh Mehron ਜਿਨ੍ਹਾਂ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ, ਜਾਂਚ ਅਜੇ ਚੱਲ ਰਹੀ ਹੈ, ਜੋ ਵੀ ਹੋਏਗਾ ਹਨਾ ਬਣਦਾ ਦੇਖਣਾ ਹੋਏਗਾ, ਪਰ ਬਹੁਤ ਸਾਰੇ ਲੋਕ ਹੈ ਜੋ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਹੈ ਕਿ ਉਹਨੇ ਜੋ ਕੀਤਾ ਸਹੀ ਕੀਤਾ, ਇਹ ਪਹਿਲਾਂ ਹੋ ਜਾਣਾ ਚਾਹੀਦਾ ਸੀ। ਬਹੁਤ ਸਾਰੇ ਲੋਕ ਉਹੀ ਕਿ ਵਿਚਾਰਧਾਰਾ ਦੇ ਜਿਹੜੇ ਮਤਭੇਦ ਆ, ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਸਹਿਮਤ ਨਹੀਂ ਵੀ ਆ, ਕਿਉਂਕਿ ਉਹ ਕਹਿੰਦੇ ਨੇ ਕਿ ਕਿਸੇ ਨੂੰ ਖਤਮ ਕਰਨਾ ਹੀ ਜਿਹੜੀ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਤੁਸੀਂ ਐਜ਼ ਅ ਐਡਵੋਕੇਟ ਤੁਸੀਂ ਕੀ ਸਮਝਦੇ ਹੋ?
ਦੇਖੋ ਜੀ, ਕੰਚਨ ਕੁਮਾਰੀ ਨਾ ਤੇ ਕੰਟੈਂਟ ਪਾਉਣ ਵਾਲੀ ਪਹਿਲੀ ਸੀ ਤੇ ਨਾ ਹੀ ਉਹ ਆਖਰੀ ਆ। ਜੇ ਤੁਸੀਂ ਬਹੁਤ ਸਾਰੇ ਦੇਖੇ ਹੋਣੇ ਸਿੰਗਰ ਵੀ, ਜਦੋਂ ਉਹ ਕੀਰਤਨ ਕਰਦੇ ਨੇ, ਰਾਗੀ ਹੁੰਦੇ ਨੇ, ਤੇ ਲੋਕਾਂ ਨੂੰ ਘੱਟ ਸੁਣਦੇ ਨੇ। ਜਿੱਦਣ ਉਹੀ ਸਿੰਗਰ ਬਣ ਜਾਂਦੇ, ਜਿਹਨਾਂ ਨੂੰ ਕੀਰਤਨ ਕਰਨ ਦਾ ਪੰਜ ਹਜ਼ਾਰ ਨਹੀਂ ਮਿਲਦਾ ਸੀ, ਤੇ ਜਦੋਂ ਸਿੰਗਰ ਬਣ ਕੇ ਵਲਗਰ ਗਾਣੇ ਗਾਉਂਦੇ ਨੇ ਤੇ ਉਹਨਾਂ ਨੂੰ ਪੰਜ ਲੱਖ ਮਿਲਦਾ। ਇਹ ਸਾਡਾ ਉਹੀ ਸਮਾਜ ਆ। ਜੇ ਕੰਚਨ ਕੁਮਾਰੀ ਗਲਤ ਕਰਦੀ ਸੀ ਤਾਂ ਅੱਜ ਸਾਨੂੰ ਜਿਹੜਾ ਇੰਟਰਨੈਟ ਦਾ ਜ਼ਮਾਨਾ ਆ, ਅਸੀਂ ਉੱਥੇ ਜਾ ਕੇ ਉਹਦੀ ਰਿਪੋਰਟ ਕਰ ਸਕਦੇ ਹਾਂ। ਮੈਂ ਸੁਣਿਆ ਕਿ ਉਹਦੇ ਚਾਰ ਕੁ ਲੱਖ ਫੋਲੋਅਰ ਸੀਗੇ, ਤੇ ਜੇ ਅਸੀਂ ਚਾਰ ਲੱਖ ਜੇ ਕੌਣ ਸੀਗੇ, ਚਾਰ ਲੱਖ ਦੇ ਵਿੱਚੋਂ ਸਾਡੇ ਲੋਕ ਸੀ ਨਾ, ਉਹ ਅਸੀਂ ਸੀ, ਪੰਜਾਬ ਦੇ ਲੋਕ ਸੀ, ਥੋੜ੍ਹੇ ਬਹੁਤ ਬਾਹਰੋਂ ਵੀ ਹੋਣੇ ਆ। ਤੇ ਉਹ ਲੋਕ ਅੱਜ ਜਿਹੜੇ ਉਹਨੂੰ ਕਮੈਂਟ ਕਰਦੇ ਕਿ ਚੰਗਾ ਕੀਤਾ, ਮੈਂ ਕਹਿੰਦਾ ਜੀ ਇੱਥੇ ਸਰਚ ਕਰਾ ਲਓ, ਇਨਵੈਸਟੀਗੇਸ਼ਨ ਕਰਾ ਲਓ, ਪੰਜਾਹ ਪਰਸੈਂਟ ਤੋਂ ਵੱਧ ਉਹਦੇ ਫੋਲੋਅਰ ਹੋਣਗੇ ਜਿਹੜੇ ਅੱਜ ਕਮੈਂਟ ਕਰਦੇ ਕਿ ਚੰਗਾ ਕੀਤਾ।
ਜੇ ਉਹ ਕੰਟੈਂਟ ਦੇਖ ਤੁਸੀਂ ਲੋਕ ਦੇਖਦੇ ਸੀ, ਬਹੁਤ ਸਾਰੇ ਮੈਂ ਲੋਕਾਂ ਨੂੰ ਦੇਖਿਆ, ਕੁੜੀਆਂ ਨੂੰ ਜਿਹੜੇ ਚੰਗੇ ਕੰਟੈਂਟ ਪਾਉਂਦੀਆਂ, ਉਹਨਾਂ ਨੂੰ ਕੋਈ ਦੇਖਦਾ ਨਹੀਂ। ਮੈਂ ਨਾਂ ਨਹੀਂ ਲੈਣਾ, ਸਾਡੀਆਂ ਉਹਨਾਂ ਸਾਡੀਆਂ ਭੈਣਾਂ ਨੇ ਬਹੁਤ ਚੰਗਾ ਪਾਉਂਦੀਆਂ ਨੇ, ਅੰਮ੍ਰਿਤ ਛਕਿਆ ਨੇ, ਉਹ ਗੱਲ ਕਰਦੇ ਆ, ਲੋਕਾਂ ਨੂੰ ਸੁਣਦੇ ਤੱਕ ਨਹੀਂ। ਉਹਨਾਂ ਦੇ ਫਾਲੋਅਰ ਦੇਖ ਲਓ ਤੇ ਉਹਨਾਂ ਦੇ ਫਾਲੋਅਰ ਦੇਖ ਲਓ। ਜੇ ਅਸੀਂ ਦੇਖਦੇ ਹਾਂ ਤਾਂ ਉਹ ਪਾਉਂਦੀ ਸੀ, ਅਸੀਂ ਉਹਦੇ ਚੈਨਲ ਬੰਦ ਕਰਾ ਸਕਦੇ ਸੀ, ਰਿਪੋਰਟ ਕਰਕੇ ਉਹਦਾ ਚੈਨਲ ਬੰਦ ਕਰਾ ਸਕਦੇ। ਮਾਰਨ ਦਾ ਹੱਕ ਪਰਮਾਤਮਾ ਨੇ ਕਿਸੇ ਨੂੰ ਨਹੀਂ ਦਿੱਤਾ। ਔਰ ਅਸੀਂ ਉਸ ਬਾਬੇ ਨਾਨਕ ਦੇ, ਗੁਰੂ ਗੋਬਿੰਦ ਸਿੰਘ ਨੂੰ ਦਾ ਧਿਆਨ ਕਰਕੇ ਦੇਖੀਏ, ਜਿਨ੍ਹਾਂ ਨੇ ਔਰਤ ਨੂੰ ਬਾਬੇ ਨਾਨਕ ਨੇ ਐਡੀ ਪਦਵੀ ਦਿੱਤੀ, ਸੋ ਕਉ ਮੰਦਾ ਆਖੀਏ ਜਿਨੇ ਜੰਮੇ ਰਾਜਾ।
ਹੂੰ ਮੰਦਾ ਆਖੀਏ ਜੀ।
ਤੇ ਮਾਰਨ ਦਾ ਉਹਦੇ ਵੀ ਪਿੱਛੇ ਉਹਦੇ ਬੱਚੇ ਹੋਣੇ ਆ, ਉਹਦੀ ਮਾਂ ਕੋਈ ਉਹਦੇ ਵੀ ਹੋਣੇ ਆ, ਤੇ ਮਾਰ ਦੇਣਾ ਕਿਸੇ ਨੂੰ ਗਲਤ ਗੱਲ ਹੈ। ਵਿਚਾਰਾਂ ਦੀ ਅਸਹਿਮਤੀ ਹੋ ਕੇ ਉਹ 'ਤੇ ਪਰਚਾ ਕਰਾਉਂਦੇ, ਉਹ 'ਤੇ ਤੁਸੀਂ ਚੈਨਲ ਨੂੰ ਰਿਪੋਰਟ ਕਰਕੇ ਚੈਨਲ ਬੰਦ ਕਰਾ ਸਕਦੇ, ਪਰ ਮਾਰਨ ਦਾ ਹੱਕ ਕਿਹਨੇ ਤੁਹਾਨੂੰ ਦਿੱਤਾ? ਮੈਂ ਫਿਰ ਉਹ ਗੱਲ ਕਰਦਾ, ਹੁਣ ਸਾਡਾ ਆ ਦੇਖ ਕੇ ਪ੍ਰੋਗਰਾਮ ਵੇਖੀ, ਇੱਥੇ ਵੀ ਲੋਕੀ ਗਾਲਾਂ ਕੱਢਣਗੇ। ਵਿਚਾਰਾਂ ਨਾਲ ਅਸਹਿਮਤ ਹੋਣਾ, ਤੁਸੀਂ ਇਹ ਕੀ ਸਾਬਤ ਕਰਦੇ ਹੋ ਗਾਲਾਂ ਕੱਢ ਕੇ? ਤੁਸੀਂ ਯੋਧੇ ਬਣ ਜਾਓਗੇ ਕੀ ਤੁਸੀਂ? ਮੈਂ ਉਹ ਕਹਿੰਦਾ, ਤੁਸੀਂ ਉਹਨਾਂ ਮਹਾਨ ਸ਼ਹੀਦਾਂ ਦੀ, ਮਹਾਨ ਯੋਧਿਆਂ ਦੀ ਤੋਹੀਨ ਕਰਦੇ ਹੋ ਜਦੋਂ ਵਿਚਾਰਾਂ ਅਸਹਿਮਤ ਹੋ ਕੇ ਤੁਸੀਂ ਕਿਸੇ ਨੂੰ ਗਾਲਾਂ ਕੱਢਦੇ ਹੋ, ਕਿਸੇ ਨੂੰ ਮਾਰਦੇ ਹੋ। ਬਹੁਤ ਸਾਰੇ ਇੱਥੇ ਮੈਂ ਇੱਕ ਗੱਲ ਦੱਸਦਾ, ਕੰਚਨ ਕੁਮਾਰੀ ਦੀ ਗੱਲ ਨਹੀਂ, ਗੱਲ ਤਾਂ ਈਜੀ ਅਪਰੋਚ ਦੀ ਤੇ ਗਰੀਬ ਦੀ। ਕੰਚਨ ਕੁਮਾਰੀ ਈਜੀ ਅਪਰੋਚ ਸੀ, ਉਹ ਤੁਹਾਡੇ ਗੱਲਾਂ 'ਚ, ਉਹ ਤੁਹਾਡੇ ਵੱਲ 'ਚ ਆ ਗਈ, ਤੁਸੀਂ ਮਾਰਤੀ। ਬਹੁਤ ਸਾਰੇ ਆਪਣੀਆਂ ਪੰਜਾਬੀ ਫਿਲਮਾਂ ਦੇ ਵਿੱਚ ਵੀ ਬਹੁਤ ਡਬਲ ਮੀਨਿੰਗ ਬੋਲੇ ਜਾਂਦੇ ਆ, ਤੇ ਉਹ ਲੋਕ ਤੁਹਾਡੀ ਅਪਰੋਚ ਨਹੀਂ, ਉਹਨਾਂ ਦੇ ਸੋਰਸ ਜ਼ਿਆਦਾ ਨੇ, ਉਹਨਾਂ ਕੋਲ ਪੈਸਾ ਜ਼ਿਆਦਾ, ਤੁਸੀਂ ਉਹ ਲੋਕ ਉਹਨਾਂ ਨਾਲ ਫੋਟੋ ਖਿਚਾਉਂਦੇ ਹੋ, ਉਹਨਾਂ ਲੋਕਾਂ ਨਾਲ ਤੁਸੀਂ ਫੋਟੋ ਖਿਚਾਉਂਦੇ ਹੋ, ਤੇ ਉਹਨਾਂ ਨਾਲ ਤੁਸੀਂ ਤੁਸੀਂ ਉਹਨਾਂ ਦਾ ਕੁਛ ਕਰ ਨਹੀਂ ਸਕਦੇ ਕਿਉਂਕਿ ਅਮੀਰ ਹੈ, ਉਹਨਾਂ ਕੋਲ ਪੈਸਾ, ਉਹਨਾਂ ਕੋਲ ਸੋਰਸ ਨੇ। ਇਹ ਵਿਚਾਰੀ ਤੁਹਾਡੇ ਹੱਥ ਆ ਗਈ। ਬਹੁਤ ਸਾਰਾ YouTube ਦੇ ਵਿੱਚ ਪੌਰਨ ਸਾਈਟਾਂ ਨੇ, ਹੋਰ ਬਹੁਤ ਕੁਛ ਆ। ਕਿਹਨੂੰ ਕਿਹਨੂੰ ਤੁਸੀਂ ਬੰਦ ਕਰ ਲਓਗੇ, ਕਿਹਨੂੰ ਕਿਹਨੂੰ ਤੁਸੀਂ ਮਾਰ ਲਓਗੇ? ਇਹਦਾ ਸਭ ਤੋਂ ਸੌਖਾ ਤਰੀਕਾ ਆ ਕਿ ਤੁਸੀਂ ਉੱਥੋਂ ਜਾ ਕੇ ਚੈਨਲ ਦੀ ਰਿਪੋਰਟ ਕਰੋ, ਬੰਦ ਕਰੋ। ਮੈਂ ਫਿਰ ਇਹ ਗੱਲ ਕਰਨਾ ਕਿ ਜਿਹੜੇ ਕਮੈਂਟ ਕਰਦੇ ਨੇ ਕਿ ਚੰਗਾ ਹੋਇਆ ਉਹਨੂੰ ਮਾਰਿਆ, ਉਹ ਉਹਦੇ ਫੋਲੋਵਰ ਵੀ ਹੋਣਗੇ, ਉਹ ਦੇਖਦੇ ਵੀ ਹੋਣਗੇ। ਪਾਕਿਸਤਾਨੀ ਡਰਾਮੇ ਆਉਂਦੇ ਆ ਡਬਲ ਮੀਨਿੰਗ ਅਗਲੇ ਸਾਰੇ ਦੇਖਦੇ ਆ ਲੋਕ, ਰੋਜ਼ ਦੇਖਦੇ। ਕਿਉਂ ਤੁਸੀਂ ਵਲਗਰ ਕਮੈਂਟ ਦੇਖਣਾ ਚਾਹੁੰਦੇ, ਕਿਉਂ ਦੇਖਦੇ ਹੋ? ਠੀਕ ਹੈ, ਇਸ ਕਰਕੇ ਅਸੀਂ ਕਿਸੇ ਨੂੰ ਮਾਰਨਾ ਗਲਤ ਆ। ਉਹਨੂੰ ਕਿਸੇ ਹੋਰ ਤਰੀਕੇ ਨਾਲ, ਬਹੁਤ ਤਰੀਕੇ ਜਿਹੜੇ ਅਸੀਂ ਉਹਨੂੰ ਕਰ ਸਕਦੇ ਸੀ। ਇਸ ਕਰਕੇ ਇੱਕ ਨਿਮਾਣੀ ਔਰ ਇੱਕ ਔਰਤ ਨੂੰ ਮਾਰਨਾ, ਇੱਕ ਔਰਤ ਮਾਰੀ ਆ ਔਰ ਉਹ ਵੀ ਜਿਹਦੇ ਤੁਸੀਂ ਇੱਕ ਵਿਚਾਰ ਉਹਨੂੰ ਹੋਰ ਤਰੀਕੇ ਨਾਲ ਮਤਲਬ ਚੈਨਲ ਬੰਦ ਕਰਾ ਸਕਦੇ, ਰੋਕ ਸਕਦੇ ਸੀ, ਤਾਂ ਤੁਸੀਂ ਉਹਨੂੰ ਮਾਰਨਾ ਜਿਹੜਾ ਗਲਤ ਗੱਲ ਹੈ।
ਕਾਨੂੰਨ ਦੇ ਪੱਖ ਤੋਂ ਤਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਰਨਾ ਗਲਤ ਸੀ, ਪਰ ਜੇਕਰ ਅਸੀਂ ਸਮਾਜ ਦੇ ਪਹਿਲੂ ਤੋਂ ਦੇਖੀਏ, ਕਿਉਂਕਿ ਲੋਕ ਇਹ ਵੀ ਕਹਿ ਰਹੇ ਨੇ ਕਿ ਬੱਚਿਆਂ ਤੇ ਉਸ ਚੀਜ਼ ਦਾ ਅਸਰ ਬੱਚਿਆਂ ਤੇ ਪੈ ਰਿਹਾ, ਜਿਵੇਂ ਦਾ ਕੰਟੈਂਟ ਉਹਦੀਆਂ ਬਹੁਤ ਸਾਰੀਆਂ ਵੀਡੀਓ 'ਚ ਇਦਾਂ ਦਾ ਸੀ ਕਿ ਉਹ ਜੋ ਬੋਲ ਰਹੀ ਸੀ ਸਹੀ ਨਹੀਂ ਸੀ, ਬੱਚੇ ਵੀ ਉਹਦੀ ਰੀਸ ਕਰ ਰਹੇ ਸੀ, ਤਾਂ ਲੋਕ ਇਸ ਗੱਲ ਦਾ ਹਵਾਲਾ ਦੇ ਕੇ ਕਹਿ ਰਹੇ ਨੇ ਕਿ ਸਹੀ ਹੋਇਆ। ਇਹਨੂੰ ਤੁਸੀਂ ਕਿਵੇਂ ਲੈਂਦੇ ਹੋ?
ਸਮਾਜਿਕ ਪਹਿਲੂ ਤੋਂ ਉਹ ਗਲਤ ਸੀ, ਸਮਾਜਿਕ ਪਹਿਲੂ ਤੋਂ ਆਪਾਂ ਦੇਖਦੇ ਹਾਂ ਉਹ ਗਲਤ ਸੀ। ਮੈਂ ਉਹੀ ਫਿਰ ਕਹਿੰਦਾ ਕਿ ਅਸੀਂ ਜੇ ਉਹ ਪਾਉਂਦੀ ਸੀ ਤੇ ਵੇਖਦੇ ਕੌਣ ਸੀ? ਅਸੀਂ ਨਾ ਵੇਖਦੇ ਉਹਨੂੰ, ਨਾ ਫੋਲੋ ਕਰਦੇ। ਜਿੱਦਣ ਉਹਦੇ ਦਸ ਹਜ਼ਾਰ ਫੋਲੋਅਰ ਸੀ ਤੇ ਉਹਦਾ ਲੋਕਾਂ ਨੇ ਲਾਈਕ ਕੀਤਾ, ਵਧਣ ਲੱਗੇ, ਤੇ ਤਾਂ ਹੀ ਉਹ ਇੱਥੋਂ ਪਹੁੰਚੀ ਆ।
ਤਾਂ ਪਹੁੰਚੀ, ਤਾਂ ਉਹ ਜ਼ਿਆਦਾ ਦਿਖਣ ਲੱਗ ਗਈ। ਜੇ ਅਸੀਂ ਲਾਈਕ ਨਾ ਉਹਨੂੰ ਕਰਦੇ, ਨਾ ਉਹਨੂੰ ਦੇਖਦੇ, ਨਾ ਵੱਧਦੀ। ਇਸ ਕਰਕੇ ਸਮਾਜਿਕ ਪੱਖ ਤੋਂ ਗਲਤ ਕਰ ਰਹੀ ਸੀ। ਅਸੀਂ ਉਹਨੂੰ ਰੋਕਣ ਵਾਸਤੇ ਵੀ ਸਮਾਜਿਕ ਪੱਖ ਤੋਂ ਹੀ ਕਰ ਸਕਦੇ, ਕਾਨੂੰਨੀ ਤਰੀਕੇ ਨਾਲ ਕਰ ਸਕਦੇ ਸੀ। ਮਾਰਨ ਦਾ ਹੱਕ ਜਿਹੜਾ ਉਹ ਪਰਮਾਤਮਾ ਕੋਲ ਹੀ, ਉੱਥੇ ਅਸੀਂ ਨਹੀਂ। ਮੈਂ ਦੇਖੋ ਇਹ ਗੱਲ ਫਿਰ ਉੱਥੇ ਆ ਜਾਂਦੀ ਆ, ਮਰਦ ਪ੍ਰਧਾਨ ਸਿਸਟਮ ਆ ਔਰ ਮਰਦ ਹਮੇਸ਼ਾ ਆਪਦੀ ਗੱਲ ਉੱਪਰ ਰੱਖਣ ਦੇ ਚੱਕਰ 'ਚ ਹੀ ਔਰਤ ਨੂੰ ਨੀਚਾ ਦਿਖਾਉਣਾ ਚਾਹੁੰਦਾ, ਔਰਤ ਨੂੰ ਡੋਮੀਨੇਟ ਕਰਦਾ। ਔਰ ਇਸ ਕੰਮ ਦੇ ਵਿੱਚ ਵੀ ਇਹੀ ਰੌਲਾ ਆ, ਮਰਦ ਪ੍ਰਧਾਨ ਸੁਸਾਇਟੀ। ਮੈਂ ਇੱਕ ਗੱਲ ਬੜੇ ਦਾਅਵੇ ਨਾਲ ਕਹਿਣਾ, ਜਿਹਦੇ ਅੰਦਰ ਜ਼ਮੀਰ ਹੈਗਾ, ਜੋ ਸੋਚਦਾ ਮੇਰੀ ਗੱਲ ਤੇ ਜੇ ਉਹਨੂੰ ਸਹਿਮਤ ਆ, ਜੇ ਮਰਦ ਦੱਲਾ ਨਾ ਹੋਵੇ ਔਰਤ ਕਦੀ ਵੈਸ਼ਿਆ ਨਹੀਂ ਬਣਦੀ। ਪਹਿਲਾਂ ਮਰਦ ਦੱਲਾ ਹੁੰਦਾ, ਫਿਰ ਔਸ਼ ਫਿਰ ਔਰਤ ਕੋਠੇ 'ਤੇ ਬੈਠਦੀ ਆ। ਔਰਤ ਕੋਠੇ 'ਤੇ ਨਾ ਬੈਠੇ ਜੇ ਮਰਦ ਨਾ ਜਾਵੇ। ਜੇ ਲੋਕ ਕੋਠੇ 'ਤੇ ਜਾਂਦੇ ਆ ਤੇ ਕੋਠੇ 'ਤੇ ਬੈਠੇ ਆ, ਕੋਠੇ ਬੰਦ ਹੋ ਜਾਣ। ਜੇ ਤੁਸੀਂ ਇਹ ਸੋਚ ਜਿਹੜੇ ਕਮੈਂਟ ਪਾਉਂਦੇ ਨਾ, ਜੇ ਤੁਸੀਂ ਇਹ ਸੋਚ ਬਣਾ ਲਓ ਕਿ ਅਸੀਂ ਗੰਦਾ ਕੰਟੈਂਟ ਨਹੀਂ ਦੇਖਣਾ, ਅਸੀਂ ਕੋਠੇ 'ਤੇ ਨਹੀਂ ਜਾਣਾ, ਤੇ ਜਿਹੜੇ ਕੋਠੇ 'ਤੇ ਬੈਠੀਆਂ ਨੇ ਉਹ ਵੀ ਬਦਨਸੀਬ ਵਿਚਾਰੀਆਂ ਨਰਕ ਭਰੀ ਜ਼ਿੰਦਗੀ ਜੀ ਰਹੀ ਆ। ਉਹਦਾ ਜ਼ਿੰਮੇਵਾਰ ਵੀ ਇਹ ਸਾਡਾ ਮਰਦ ਪ੍ਰਧਾਨ ਸਮਾਜ ਆ, ਮਰਦ ਪ੍ਰਧਾਨ ਸੁਸਾਇਟੀ ਆ। ਕੋਠੇ ਜੇ ਬੰਦ ਨਹੀਂ ਹੋ ਰਹੇ ਤਾਂ ਸਾਡਾ ਜਿਹੜਾ ਮਰਦ ਪ੍ਰਧਾਨ ਸੁਸਾਇਟੀ ਆ ਉਹ ਜ਼ਿੰਮੇਵਾਰ ਆ। ਉਹ ਔਰਤ ਜ਼ਿੰਮੇਵਾਰ ਨਹੀਂ ਜਿਹੜੀ ਕੋਠੇ 'ਤੇ ਬੈਠੀ ਆ, ਉਹ ਜਿਹੜੀ ਸਰੀਰ ਵੇਚ ਰਹੀ ਉਹ ਉਹ ਜ਼ਿੰਮੇਵਾਰ ਨਹੀਂ, ਉਹਦੇ ਬਰਾਬਰ ਉਹਦੀ ਮਜਬੂਰੀ ਆ।
ਹੂੰ
ਪਰ ਜਿਹੜਾ ਸ਼ੌਂਕ ਨਾਲ ਜਾ ਕੇ ਉਹਦਾ ਸਰੀਰ ਵੇਚਦਾ ਉਹਦਾ ਜ਼ਿੰਮੇਵਾਰ ਇੱਕ ਮਰਦ ਆ, ਜਿਹੜਾ ਆਪਦਾ ਸ਼ੌਂਕ ਨਾਲ ਜਾ ਕੇ ਸਰੀਰ ਵੇਚਦਾ ਉਹਨੂੰ, ਉਸ ਮਜਬੂਰ ਔਰਤ ਨੂੰ। ਇਸ ਕਰਕੇ ਅਸੀਂ ਇੱਕ ਕੰਚਨ ਕੁਮਾਰੀ ਨੂੰ ਇੱਕ ਵਲਗਰ ਕੰਟੈਂਟ ਪਾਉਣ 'ਤੇ ਮਾਰਤਾ, ਪਰ ਜੇ ਉੱਥੇ ਇਸ ਜਿਹੜੇ ਲੋਕ ਜਾਂਦੇ ਨੇ ਕੋਠਿਆਂ 'ਤੇ, ਉਹਨਾਂ ਨੂੰ ਜਿਹੜੇ ਲੋਕ ਦੇਖਦੇ ਸੀ ਉਹਨੂੰ, ਉਹਦੇ ਫਾਲੋਅਰ ਸੀ, ਉਹਨਾਂ ਨੂੰ ਤੁਸੀਂ ਕੀ ਸਜ਼ਾ ਦੇਣਾ ਚਾਹੋਗੇ? ਜਿਹੜੇ ਉਹਨੂੰ ਦੇਖਦੇ ਸੀ ਉਹਦੀ ਕੀ ਤੁਸੀਂ ਉਹਨਾਂ ਨੂੰ ਸਜ਼ਾ ਦੇਣਾ ਚਾਹੋਗੇ? ਉਹਨੇ ਕਸੂਰਵਾਰ ਉਹ ਵੀ ਆ ਜਿਹੜੇ ਉਹਨੂੰ ਵੇਖਦੇ ਸੀ, ਜਿਹੜੇ ਉਹਨੂੰ ਕਰਦੇ ਸੀ, ਠੀਕ ਹੈ। ਇਸ ਕਰਕੇ ਕਿਉਂਕਿ ਮੈਂ ਫਿਰ ਕਹਿੰਦਾ ਉਹ ਨਾ ਪਹਿਲੀ ਸੀ ਨਾ ਆਖਰੀ ਸੀ। ਇਹ ਤਾਂ ਤੁਸੀਂ ਹੋਰ ਇੱਕ ਸਾਡੇ ਪੰਜਾਬ ਜਾ ਕਿੱਥੇ ਰਿਹਾ, ਕਿੰਨੇ ਮੁੱਦੇ ਨੇ ਜਿਨ੍ਹਾਂ ਸਾਨੂੰ ਸੀਰੀਅਸ ਹੋਣਾ ਪਊਗਾ। ਧਰਮ ਕਿੱਥੇ ਜਾ ਰਿਹਾ, ਸਾਡੇ ਲੋਕਾਂ ਨੂੰ ਜੌਬ ਨਹੀਂ ਮਿਲ ਰਹੀ, ਬੱਚੇ ਬਾਹਰ ਜਾ ਰਹੇ ਨੇ, ਬਹੁਤ ਬਹੁਤ ਪ੍ਰੋਬਲਮ ਹੋਰ ਨੇ। ਉਹਨਾਂ ਤੋਂ ਤੁਹਾਡਾ ਧਿਆਨ ਪਟਾ ਭਟਕਾ ਕੇ ਤੁਹਾਨੂੰ ਇੱਧਰ ਲਾ ਦਿੰਦੀਆਂ ਨੇ ਸਰਕਾਰਾਂ, ਲੋਕ ਤੁਹਾਨੂੰ, ਤੁਸੀਂ ਉੱਧਰ ਪਾਸੇ ਉਲਝ ਜਾਂਦੇ ਹੋ। ਅੱਜ ਦਸ ਪੰਦਰਾਂ ਦਿਨ ਤੋਂ ਹੌਟ ਟੌਪਿਕ ਬਣਿਆ ਹੋਇਆ, ਜਿੱਥੇ ਪੰਜਾਬ ਦੇ ਹੋਰ ਬਹੁਤ ਮੁੱਦੇ ਨੇ, ਪਲੀਜ਼ ਉਹਨਾਂ 'ਤੇ ਧਿਆਨ ਦਿਓ। ਸਾਡੇ ਜਿਹੜੇ ਸੂਝਵਾਨ ਲੀਡਰ ਨੇ, ਸਾਡੇ ਜਿਹੜੇ ਸਾਡੇ ਕੌਮ ਦੇ ਨੁਮਾਇੰਦੇ ਨੇ, ਜਿਹੜੀ ਚੰਗੀ ਸੋਚ ਵਾਲੇ ਨੇ, ਪਲੀਜ਼ ਉਹਨਾਂ ਨੂੰ ਇੱਧਰ ਧਿਆਨ ਦੇਣਾ। ਔਰ ਸਭ ਤੋਂ ਵੱਡੀ ਪਾਵਰ ਲੋਕਾਂ 'ਚ ਹੈ, ਜਨਤਾ 'ਚ ਹੈ। ਤੁਸੀਂ ਗਲਤ ਗੱਲ ਨੂੰ ਪ੍ਰਮੋਟ ਨਾ ਕਰੋ। ਕੰਚਨ ਕੁਮਾਰੀ ਗਲਤ ਸੀ, ਉਹ ਗਲਤ ਆ, ਪਰ ਉਹਨੂੰ ਇੱਕ ਤਰੀਕ ਕਾਨੂੰਨੀ ਤੇ ਸਮਾਜਿਕ ਤਰੀਕੇ ਨਾਲ ਵੀ ਰੋਕਿਆ ਜਾਂਦਾ। ਪਿੰਡਾਂ 'ਚ ਪਿੰਡਾਂ 'ਚ ਅੱਜ ਕੱਲ੍ਹ ਬਹੁਤ ਸਾਰੀਆਂ ਸਮੱਸਿਆ ਨੇ ਨਸ਼ੇ ਦੀ ਆ।
ਜੀ, ਵੱਡੀ ਸਮੱਸਿਆ
ਨਸ਼ੇ ਦਾ ਅਸੀਂ ਅੱਜ ਕੱਲ੍ਹ ਕਹਿੰਦੇ ਹਾਂ ਕਿ ਨਸ਼ਾ ਸਰਕਾਰ ਦੀ ਜ਼ਿੰਮੇਵਾਰੀ, ਸਰਕਾਰ ਦੀ ਔਰ ਪੁਲਿਸ ਦੀ ਜ਼ਿੰਮੇਵਾਰੀ ਨਸ਼ਾ ਰੋਕਣੀ, ਸਾਡੀ ਸਮਾਜਿਕ ਜ਼ਿੰਮੇਵਾਰੀ ਆ।
ਜੇ ਅਸੀਂ ਪਿੰਡ 'ਚ ਬਣਾ ਬਣਾ ਦਾਂਗੇ, ਸਾਰੇ ਪਿੰਡ ਵਾਲੇ ਸਹੁੰ ਪਾ ਦੇਣ ਨਸ਼ੇ ਤੇ, ਪਿੰਡ ਦੇ ਬਾਈਕਾਟ ਕਰਾਂਗੇ ਉਹਦਾ, ਅਸੀਂ ਸਮਾਜਿਕ ਬਾਈਕਾਟ ਕਰਾਂਗੇ, ਕਰ ਦੋ, ਦੇਖੋ ਕੌਣ ਵੇਚਦਾ। ਜਿੱਦੇ ਇੱਕ ਫੜਿਆ, ਕਿਉਂਕਿ ਸਾਡੀ ਜਿਹੜੀ ਵੋਟ ਦੀ ਰਾਜਨੀਤੀ ਪਿੰਡਾਂ 'ਚ ਉਹ ਪ੍ਰੋਬਲਮ ਆ। ਜੇ ਪਿੰਡ 'ਚ ਨਸ਼ਾ ਵੇਚਦਾ ਫੜਿਆ ਜਾਂਦਾ ਤੇ ਉਹਦੀ ਜ਼ਮਾਨਤ ਛਡਾਉਣ ਵਾਲੇ ਸਾਡੇ ਪਿੰਡ ਵਾਲੇ ਜਾਂਦੇ ਆ।
ਹੂੰ।
ਠੀਕ ਹੈ ਜੀ। ਅੱਜ ਤੋਂ ਵੀਹ ਸਾਲ ਪਹਿਲਾਂ ਨਸ਼ਾ ਘੱਟ ਸੀ, ਕਹਿੰਦੇ ਹੁੰਦੇ ਸੀ ਲੋਕਾਂ ਨੂੰ ਪਿੰਡਾਂ 'ਚ ਵੀ ਨਸ਼ਾ ਆਊ ਅੱਜ ਕਿਸੇ ਦੇ ਘਰੇ, ਤੁਹਾਡੇ ਘਰੇ ਵੀ ਆਊਗਾ। ਅੱਜ ਹਰ ਕਿਸੇ ਦੇ ਘਰ 'ਚ ਵੜ ਗਿਆ। ਪਰ ਅੱਜ ਵੀ ਕੋਈ ਵੀ ਉੱਥੇ ਜੇ ਜ਼ਿਆਦਾ ਮੌਜ- ਜਿਹੜਾ ਰੌਲਾ ਇਸ ਟਾਈਮ ਉਹ ਨਸ਼ਾ ਰੋਕਣ ਦਾ, ਨਸ਼ੇ ਨੂੰ ਰੋਕੋ, ਉਹਦਾ ਸਮਾਜਿਕ ਬਾਈਕਾਟ ਕਰੋ। ਤੁਹਾਡੇ ਹੱਥ ਹੈ ਲੋਕੋ, ਤੁਸੀਂ ਰੋਕ ਸਕਦੇ ਹੋ, ਪੁਲਿਸ ਔਰ ਸਰਕਾਰ ਦੇ ਹੱਥ ਨਹੀਂ, ਨਹੀਂ ਰੋਕ ਸਕਦੀ ਪੁਲਿਸ ਔਰ ਸਰਕਾਰ। ਜਿੰਨਾ ਚਿਰ ਅਸੀਂ ਸਮ- ਕੋਈ ਵੀ ਦੁਨੀਆ ਦੀ ਚੀਜ਼ ਨੂੰ ਜਿੰਨਾ ਸਮਾਜਿਕ ਤੌਰ ਤੇ ਅਸੀਂ ਉਹਦਾ ਬਾਈਕਾਟ ਨਹੀਂ ਕਰਾਂਗੇ ਤਾਂ ਨਹੀਂ ਰੋਕ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਪੁਲਿਸ ਆਪਦਾ ਕੰਮ ਕਰ ਰਹੀ ਆ, ਪੁਲਿਸ ਇਸ ਕਰਕੇ ਸਰਕਾਰ ਵੀ ਆਪਦਾ ਕੰਮ ਕਰ ਰਹੀ ਆ, ਅਸੀਂ ਨਹੀਂ ਆਪਦਾ ਕੰਮ ਕਰ ਰਹੇ, ਸਾਨੂੰ ਆਪਦਾ ਕੰਮ ਕਰਨਾ ਪਊ। ਅਸੀਂ ਇੱਕ ਬਾਈਕਾਟ ਕਰਦੇ, ਜਿਹੜਾ ਪਿੰਡ ਦੇ ਵਿੱਚ ਨਸ਼ਾ ਵੇਚੂਗਾ ਅਸੀਂ ਉਹਦਾ ਸਮਾਜਿਕ ਬਾਈਕਾਟ ਕਰਦੇ ਹਾਂ, ਉਹਦੇ ਨਾਲ ਕੋਈ ਅਸੀਂ ਰੋਟੀ ਬੋਟੀ ਦੀ ਸਾਂਝ ਨਹੀਂ ਨਹੀਂ ਰੱਖਾਂਗੇ, ਅਸੀਂ ਉਹਦਾ ਬਾਈਕਾਟ ਕਰਦੇ ਹਾਂ। ਦੇਖੋ ਨਸ਼ਾ ਇੱਕ ਸਾਲ 'ਚ ਬੰਦ ਹੋ ਜਾਊ।